ਆ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਜੀ। ਦੋਨੇ ਬਾਈ ਗੱਬਣਾ ਨੇ, ਸੂਣ ਦੇ ਨੇੜੇ ਆ।
ਨਹੀਂ, ਇਹ ਤੋਕੜ ਗੱਬਣਾ ਬਈ, ਇਹ ਗੱਬਣਾ।
ਠੀਕ ਹੈ, ਇੱਕ ਤੋਕੜ ਗੱਬਣ, ਇਹ ਗੱਬਣ। ਠੀਕ ਹੈ ਬਾਈ, ਨਾਮ ਤੇ ਐਡਰੈਸ ਬੋਲ ਦਿਓ।
ਹਾਂ, ਨਾਮ ਜਸਵਿੰਦਰ ਸਿੰਘ ਹੈ ਜੀ, ਪਿੰਡ ਜੌਂਦ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ, ਨੇੜੇ ਵੀਰੇ ਜੇਠੂਕਾ।
ਹੂੰ ਨੇੜੇ ਪਿੰਡ ਬਾਈ। ਮੋਬਾਈਲ ਨੰਬਰ ਬੋਲ ਦਿਓ।
ਅਠਾਨਵੇਂ ਸੱਤ ਸੌ ਬਾਈ ਬੱਤੀ ਇੱਕ ਸੌ ਅੜਤਾਲੀ।
ਹੂੰ ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਬੈਠ ਦੇਖਦੇ ਹਾਂ, ਕਿਹੜਾ ਸੂਆ ਸੂਈ ਵੀ
ਇਹ ਦੂਜਾ ਸੂਈ ਹੈ ਡਾਕਟਰ ਬਾਈ, ਤੀਜੇ ਨੂੰ ਗੱਬਣਾ ਹੁਣ ਇਹ।
ਆ? ਤੀਜੇ ਵਾਸਤੇ ਗੱਭਣਾ। ਕਿੰਨੇ ਟਾਈਮ ਦੀ ਗੱਭਣਾ ਬਾਈ?
ਇਹ ਸਾਢੇ ਤਿੰਨ ਮਹੀਨੇ ਚੈੱਕ ਪਾਸ ਆ ਜਾਵਾਂ ਬਾਈ।
ਚੈੱਕ ਕਰਵਾਈ ਵੀ ਹੈ ਬਾਈ?
ਮੈਂ ਹਾਲ ਵਾਲਾ ਡਾਕਟਰ ਨਾਲ ਲਿਆਵੇ, ਜ਼ਿੰਮੇਵਾਰੀ ਤੇ ਲੈ ਕੇ ਆਣੀ ਆ, ਚਾਹੇ ਆਪਾਂ ਤੋਂ ਲਿਖਾ ਕੇ ਲਏ ਥਾਂ ਤੇ।
ਬਾ ਠੀਕ ਠੀਕ ਹੈ ਵੀਰੇ।
ਹਾਂ, ਦੁੱਧ ਹੁਣ ਸਹੀ ਜਮਾ ਕੰਡੇ ਵਾਲਾ ਊਂ ਤਾਂ ਤੇਰਾਂ ਹੀ ਆ, ਆਪਾਂ ਬਾਰਾਂ ਕਹਿ ਕੇ ਦੇਣੀ ਆ।
ਤੇ ਦੁੱਧ ਕਿੰਨਾ ਹੁਣ? ਠੀਕ ਆ, ਉਹ ਤਾਂ ਬਾਈ ਕਹਿੰਦਾ ਤੇਰਾਂ ਲੀਟਰ ਬਾਰਾਂ ਲੀਟਰ ਮੰਨ ਕੇ ਲੈ ਜਾਓ।
ਹਾਂ, ਬਾਕੀ ਥਣ ਥੁਣ ਬਹੁਤ ਚੰਗਾ ਲੱਗਿਆ ਬੱਚੀ ਦੇ।
ਆਰਡਰ ਬੜਾ ਕਮਾਲ ਦਾ, ਥਣ ਬੜਾ ਚੰਗਾ ਨਾ ਬਾਈ।
ਹਾਂ, ਥਣ ਥੁਣ ਬਹੁਤ ਚੰਗਾ ਲੱਗਿਆ।
ਕਿਆ ਬਾਤ ਆ ਬਾਈ, ਮੁੱਠੀ ਵਾਲਾ ਥਣ। ਆਰਡਰ ਮੂਹਰੋਂ ਵੀ ਚੈੱਕ ਕਰਵਾਉਣਾ, ਨਾੜਾਂ ਨੂੜਾਂ ਫੁੱਲ ਚੰਗੀਆਂ ਨੇ। ਬਾਕੀ ਗੱਬਣ ਆ ਬਾਈ, ਚੈੱਕ ਫੇਸ ਦੇਖੋ ਬਾਈ, ਵੱਡੀ ਫਾਰਮ ਵਾਂਗੂ ਬੈਠਾ ਨਾ।
ਬਾਕੀ ਮੂੰਹ ਆ ਬਹੁਤ ਸੁਨੱਖਾ ਡਾਕਟਰ, ਦਿਖਾ ਦੇ। ਹਾਂ, ਵੱਡੀ ਫਾਰਮ ਵਾਲੀ ਬੱਚੀ ਹੈ ਡਾਕਟਰ।
ਠੀਕ ਆ, ਖੋਲੀ ਬਾਈ, ਤੋੜ ਕੇ ਦਿਖਾ ਦੀ।
ਇਹਨੇ ਤਾਜੀ ਇਹਦਾ ਪੱਚੀ ਛੱਬੀ ਕਿਲੋ ਦਾ ਰਿਕਾਰਡ ਹੈ ਡਾਕਟਰ।
ਅੱਛਾ, ਹੂੰ ਤਾਜੀ ਦਾ ਦੁੱਧ ਬਾਈ ਬਹੁਤ ਚੰਗਾ ਦੱਸਿਆ ਬਾਈ ਨੇ ਪਾਇਆ ਵਾ।
ਹਾਂ
ਕੱਦ ਫੁੱਲ ਆ, ਪੂਰਾ ਫੁੱਲ ਕੱਦ ਆ ਬਾਈ। ਆਰਡਰ ਬਹੁਤ ਚੰਗਾ, ਦੁੱਧ ਵੀ ਚੰਗਾ ਦੱਸਿਆ ਬਾਈ ਨੇ। ਬਾਕੀ ਗੱਬਣ ਚੈੱਕ ਪਾਸ ਆ, ਪ੍ਰਿੰਟ ਪ੍ਰਿੰਟ ਵੀ ਚੰਗਾ।
ਡਾਕਟਰ, ਬਾਕੀ ਵੱਡੀ ਬੁੱਢੀ ਬਹੁਤ ਆ, ਕੋਈ ਛੋਟੀ ਨਾ ਮੰਨੇ ਬਈ, ਛੋਟੀ ਹੈਗੀ।
ਹੂੰ ਛੋਟੀ ਨਾ ਮੰਨੇ ਬਾਈ, ਵੱਡੀ ਆ, ਪੂਰੀ ਫਾਰਮ ਵਾਲੀ ਵੈੜ ਹੈਗੀ।
ਹਾਂ, ਫਾਰਮ ਵਾਲੀ ਬੈੜ ਆ ਡਾਕਟਰ।
ਹੂੰ ਸਹੀ ਗੱਲ ਆ ਬਾਈ। ਚਵਾਈ ਕਿਵੇਂ ਆ ਜੀ?
ਚਵਾਈ ਦਾ ਬਾਹਲੀ ਚੰਗੀ ਆ, ਥਣ ਦੇਖ ਲੈ ਡਾਕਟਰ, ਥਣ ਤੇ ਪਤਾ ਲੱਗ ਗਿਆ।
ਮੈਂ ਕਹਿੰਦਾ ਕਿਆ ਬਾਤ ਹੀ ਹੈ ਬਾਈ, ਥਣ ਬਹੁਤ ਚੰਗਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ। ਚਵਾਈ ਵੀ ਬਾਈ ਕਹਿੰਦਾ ਨੰਬਰ ਵਨ ਆ, ਇਹੋ ਜੀ ਕੋਈ ਗੱਲ ਨਹੀਂ ਗੀ। ਕੱਦ ਬੈੱਡ ਵੀ ਚੰਗਾ ਕਰਮਾ।
ਕੱਦ ਕੁੱਦ ਬਹੁਤ ਡਾਕਟਰ, ਲੈ ਮੇਰੇ ਬਰਾਬਰ ਆਉਂਦੀ ਆ ਖੜੇ ਤੇ ਜਮਾ।
ਹੂੰ ਸਹੀ ਗੱਲ ਆ ਬਾਈ, ਫੇਸ ਬੜਾ ਪਿਆਰਾ ਯਾਰ ਹਨਾ।
ਐ ਛੋਟੀ ਨਹੀਂ, ਅਗਲਾ ਛੋਟੀ ਮੰਨ ਕੇ ਨਾ ਲਵੇ ਕੋਈ। ਹਾਂ, ਮੂੰਹ ਮਾ ਬਹੁਤ ਸੁਨੱਖਾ।
ਹੂੰ ਤੇ ਕੀ ਮੁੱਲ ਆ ਭਰਾ ਇਹਦਾ ਫਿਰ?
ਇਹਦਾ ਜਮਾ ਦੇਣ ਲੈਣੀ ਡਾਕਟਰ ਛਿਆਲੀ ਹਜ਼ਾਰ ਰੁਪਿਆ।
ਛਿਆਲੀ ਹਜ਼ਾਰ ਰੁਪਇਆ।
ਹਾਂ, ਇਹ ਜਿਹੀਆਂ ਬੱਚੀਆਂ ਦਾ ਲੋਕ ਸੱਠ ਸੱਠ ਸੱਤਰ ਸੱਤਰ ਮੰਗੀ ਜਾਂਦੇ ਆ।
ਸਹੀ ਗੱਲ ਆ ਬਾਈ।
ਇਹ ਬੱਚੀ ਦੇ ਦੁੱਧ ਆ ਦਾ ਖਰਚਾ ਮੋੜੂਗੀ, ਠੀਕ ਆ।
ਹੂੰ
ਅਗਲਾ ਫੰਡਰ ਬੱਚੀ ਲੈਂਦਾ ਹੁਣ ਤੀਹ ਪੈਂਤੀ ਹਜ਼ਾਰ ਦੀ ਤਾਂ।
ਸਹੀ ਗੱਲ ਆ ਬਾਈ, ਜਮਾ ਜਾਇਜ਼ ਮੁੱਲ ਛਿਆਲੀ ਹਜ਼ਾਰ ਰੁਪਇਆ।
ਇਹ ਗੱਬਣ ਵੀ ਆ ਹੁਣ, ਚੈੱਕ ਪਾਸ ਹੈਗੀ।
ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਹੋ ਜੂ।
ਸਾਢੇ ਤਿੰਨ ਮਹੀਨਿਆਂ ਦੀ, ਅਗਲਾ ਜਿਹਤੋਂ ਮਰਜ਼ੀ ਚੈੱਕ ਕਰਾਵੇ।
ਠੀਕ ਆ।
ਹਾਂ, ਤੇ ਦੁੱਧ ਦੇ ਥੱਲੇ ਤੇਰਾਂ ਹੀ ਆ, ਆਪਾਂ ਬਾਰਾਂ ਕਿਹਾ।
ਹੂੰ ਠੀਕ ਆ, ਸਹੀ ਗੱਲ ਆ,
ਲੇਵਾ ਲੂਆ ਦੁਬਾਰੇ ਦਿਖਾ ਦੇ ਲੈ, ਬਹੁਤ ਚੰਗਾ ਹੈ, ਕਿਸੇ ਪਾਸੋਂ ਕੋਈ ਸਾਈਡ ਨਹੀਂ, ਕੁਝ ਹੋਰ ਨਹੀਂ, ਬਹੁਤ ਚੰਗਾ ਹੈ।
ਸਹੀ ਗੱਲ ਆ, ਇੱਕੋ ਜਿਹਾ ਲੇਵਾ ਹਨਾ।
ਹਾਂ,
ਅੱਗੇ ਭਰਾ ਦੋ ਨੰਬਰ, ਕਿਹੜਾ ਸੂਸ ਹੁੰਦੀ ਹੈ?
ਇਹ ਦੂਜਾ ਸੂਆ ਸੂੰਦੀ ਡਾਕਟਰ।
ਕਿੰਨੇ ਦਿਨ ਲੈਂਦੀ ਹੈ ਬਾਈ?
ਇਹ ਮੂੰਹੋਂ ਚੌਗੀ ਹੈਗੀ।
ਮੂੰਹੋਂ ਚਾਰ ਦੰਦ।
ਹਾਂ, ਇਹਦੇ ਪੰਜ ਚਾਰ ਦਿਨ ਰਹਿੰਦੇ ਡਾਕਟਰ।
ਕਿੰਨੇ ਦਿਨ ਲੈਂਦੀ ਹੈ? ਠੀਕ ਆ। ਆਰਡਰ ਆਰਡਰ ਬਹੁਤ ਚੰਗਾ, ਥਣ ਬੜਾ ਕਮਾਲ ਦਾ, ਠੰਡੀ ਪੂਰੀ ਹੈ, ਜਿਵੇਂ ਮਰਜ਼ੀ ਹੱਥ ਲਾਈ ਚੱਲ, ਕੋਈ ਚੱਕਰ ਹੀ ਨਹੀਂ।
ਬਾਕੀ ਲੇਵਾ ਲੂਆ ਇਹਦਾ ਵੀ ਬਹੁਤ ਵਧੀਆ, ਦਿਖਾ ਦੇ ਲੈ। ਠੰਡੀ ਠੁੰਡੀ ਇਹ ਵੀ ਬਹੁਤ ਹੈ, ਲੈ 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 ਲੈ, ਠੰਡੀ ਠੁੰਡੀ ਇਹ ਵੀ ਬਹੁਤ ਹੈਗੀ।
ਥਣ ਬਹੁਤ ਚੰਗਾ ਲੱਗਿਆ ਨਾ।
ਹਾਂ, ਥਣ ਤੁਹਾਨੂੰ ਬਹੁਤ ਚੰਗਾ। ਬਾਕੀ ਇਹਦਾ ਬਣਨਾ ਬਹੁਤ ਆ ਬੱਚੀਆਂ, ਲੈ ਲੈ ਉਹੀ ਪਈ ਆ ਢਿੱਲ ਇਹ ਤਾਂ, ਲੈ ਬਥੇਰੀ ਬਣੂਗੀ ਬੱਚੀ ਇਹ।
ਹੂੰ ਢਿੱਲ ਬਹੁਤ ਪਈ ਹੈ ਲੈ ਬਾਈ, ਸਹੀ ਗੱਲ ਆ। ਹੂੰ ਪੋਲਾ ਪਿਆ ਲੇਵਾ ਹਨਾ। ਤੇ ਕਿੰਨਾ ਕੁ ਦੁੱਧ ਦੇ ਦੂ ਐਸਟੀਮੇਟ ਜਾਂ?
ਡੋਡੇ ਦਾ ਭਲੂਣ ਦਾ ਡਾਕਟਰ ਉੱਨੀ ਕਿਲੋ ਦੱਸਿਆ ਵਾ।
ਠੀਕ ਆ, ਉੱਨੀ ਲੀਟਰ ਦਾ ਬਾਈ ਨੇ ਰਿਕਾਰਡ ਦੱਸਿਆ।
ਹਾਂ, ਐਤਕੀ ਤਾਂ ਵੀਹ ਕਿਲੋ ਦੇ ਦੂਗੀ।
ਠੀਕ ਆ, ਹੂੰ, ਖੋਲ ਦੇ ਬਾਈ, ਤੋਰ ਕੇ ਦਿਖਾ ਦੇ। ਕੱਦ ਠੀਕ ਆ, ਫੇਸ ਬੜਾ ਪਿਆਰਾ ਹਨਾ ਬਾਈ।
ਬਾਕੀ ਮੂੰਹ ਮਾ ਦਿਖਾ ਦੇ ਡਾਕਟਰ, ਬਹੁਤ ਸੁਨੱਖਾ ਲੈ, ਚਾਹੇ ਭਲੂਣ ਕਹਦੇ ਬੱਚੀ ਦੇ ਦੰਦਾਂ 'ਚ ਹੀ ਆ।
ਹੂੰ, ਫੇਸ ਬੜਾ ਪਿਆਰਾ। ਚਾਹੇ ਬਾਈ ਕਹਿੰਦਾ ਪਹਿਲਾ ਸੂਆ ਕਹਿ ਦਈਏ ਤਾਂ ਵੀ ਕੋਈ ਚੱਕਰ ਨਹੀਂ, ਕਿਉਂ ਚੰਗੀ ਹੈ ਬੈੜ, ਬੈੜ ਅੰਗ ਜਾ ਬਾਈ। ਤੇ ਰੰਗ ਬੜਾ ਚੰਗਾ, ਫੇਸ ਬੜਾ ਪਿਆਰਾ, ਥਣ ਬਹੁਤ ਚੰਗਾ, ਕੱਚੀ ਕੱਚੀ ਆ ਲੈ।
ਡਾਕਟਰ ਠੰਡੀ ਠੁੰਡੀ ਬਾਕੀ ਬਹੁਤ ਆ ਬਈ। ਲੈ ਲੈ ਥੱਲੇ ਬੈਠਾ ਰਿਹਾ ਬੱਚੀ ਦੇ, ਲੈ ਲੈ
ਹੂੰ, ਜਿਵੇਂ ਮਰਜ਼ੀ ਹੱਥ ਲਾਈ ਚੱਲ, ਕੋਈ ਚੱਕਰ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ। ਲੇਵਾ ਕਮਾਲ ਆ ਬਾਈ, ਬਾਕੀ ਕੱਚੀ ਆ ਤੇ ਕਿਆ ਬਾਤ ਆ ਹਨਾ।
ਲੈ ਲੇਵਾ ਹੁਣ ਵੀ ਦਿਖਾ ਦੇ ਡਾਕਟਰ ਮਗਰੋਂ। ਲੈ ਲੈ ਕੱਚੀ ਕੁੱਚੀ ਆ ਹਜੇ, ਲੈ ਉਹੀ ਤੁਲੀ ਵਧੀਆ ਪੋਲੀ ਇਹ ਤਾਂ ਬੱਚੀ ਮਗਰੋਂ।
ਹੂੰ, ਸਹੀ ਗੱਲ ਆ ਬਾਈ। ਤੇ ਕੀ ਮੁੱਲ ਆ ਭਰਾ ਦਾ ਫਿਰ?
ਯਾਰ ਡਾਕਟਰ ਰਵਾਂ ਦੇਣ ਲੈਣੀ ਅੱਜ ਪਚਵੰਜਾ ਹਜ਼ਾਰ ਰੁਪਇਆ, ਮਾੜਾ ਮੋਟਾ ਹੋ ਜਾਊਗਾ, ਕੋਈ ਪੈਂਹਠ ਨਹੀਂ ਕੋਈ ਸੱਤਰ ਨਹੀਂ ਕਰਾ।
ਮਾਨਤਾਨ ਹੋ ਜੂ
ਲੋਕ ਇਹੋ ਜਿਹੀਆਂ ਬੱਚਿਆਂ ਸੱਤਰ ਸੱਤਰ ਮੰਗੀ ਜਾਂਦੇ ਆ। ਬਾਕੀ ਆਪਾਂ ਪਹਿਲਾਂ ਹੀ ਵੀਡੀਓ 'ਚ ਕਹਿੰਦੇ ਡਾਕਟਰ ਵਾਲਾ ਗੇੜਾ ਦੇ ਕੇ ਦੇਖ ਲਿਆ, ਆਪਣਾ ਦਸ ਹਜ਼ਾਰ ਦਾ ਬੱਟਾ ਹੁੰਦਾ ਲੋਕਾਂ ਨੂੰ।
ਪਚਵੰਜਾ ਹਜ਼ਾਰ ਰੁਪਇਆ ਮੁੱਲ ਆ। ਹੂੰ, ਸਹੀ ਗੱਲ ਆ। ਪਚਵੰਜਾ ਹਜ਼ਾਰ ਰੁਪਇਆ ਮੁੱਲ ਆ ਬਾਈ, ਮਾਨਤਾਨ ਜ਼ਰੂਰ ਹੋ ਜੂ। ਫੇਸ ਬੜਾ ਪਿਆਰਾ ਦੇਖੋ, ਫੇਸ ਬਹੁਤ ਚੰਗਾ, ਕਰਮ ਵਾਲੀ ਦੀ ਬੋਦੀ ਬਾਦੀ ਬਹੁਤ ਚੰਗੀ।
ਬਾਈ ਬਣ ਕੇ ਪੰਜਾਹ ਤੋਂ ਥੱਲੇ ਵਾਲਾ ਫੋਨ ਨਾ ਲਾਵੇ ਆਪਾਂ ਨੂੰ।
ਠੀਕ ਆ।
ਹਾਂ, ਪੰਜਾਹ ਤੋਂ ਉੱਤੇ ਹੋਊਗੀ, ਥੱਲੇ ਨਹੀਂ ਹੋਣੀ ਪੰਜਾਹ ਤੋਂ।
ਹੂੰ, ਨਹੀਂ ਜਾਇਜ਼ ਆ ਮੁੱਲ ਪਚਵੰਜਾ ਹਜ਼ਾਰ, ਮਾਨਤਾਨ ਜ਼ਰੂਰ ਹੋ ਜੂ।
ਹਾਂ ਤੇਰਾ ਡਾਕਟਰ ਤੇ ਮੁੱਲ ਕਰਨਾ ਦਾ ਪਚੱਤਰ ਕਰਾ ਲਾ, ਇਹੋ ਜਿਹੀ ਬੱਚੀ ਦਾ ਕੋਈ ਬਾਹਲਾ ਨਹੀਂ।
ਲੈਣ ਦੇਣ ਹੀ ਰੱਖਿਆ। ਹੂੰ, ਮੁੱਲ ਕਰਾਉਣ ਨੂੰ ਬਾਈ ਕਹਿੰਦਾ ਜਿੰਨਾ ਮਰਜ਼ੀ ਕਰਾ ਲਓ ਬਾਈ, ਮੁੱਲ ਜਾਇਜ਼ ਹੀ ਰੱਖਿਆ ਬਾਈ ਨੇ, ਮਾੜਾ ਮੋਟਾ ਮਾਨਤਾਨ ਜ਼ਰੂਰ ਹੋ ਜਾਊਗਾ।
ਬਾਕੀ ਮੇਨ ਗੱਲ ਠੰਡੀ ਠੁੰਡੀ ਬਹੁਤ ਆ ਡਾਕਟਰ, ਮੇਨ ਤਾਂ ਠੰਡੀ ਦਾ ਹੀ ਹੁੰਦਾ ਗਾ।
ਠੀਕ ਹੈ ਬਾਈ।
ਲੈ ਠੰਡੀ ਠੁੰਡੀ ਤਾਂ ਬਹੁਤ ਆ ਗਿਆ, ਐ ਨਹੀਂ।
ਹਾਂ, ਵੱਡੀ ਗੱਲ ਠੰਡੀ।
ਲੈ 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 ਥੱਲੇ ਬਹਿ ਜਾ ਲੈ।
ਹੂੰ, ਜਿਵੇਂ ਮਰਜ਼ੀ ਹੱਥ ਲਾਈ ਚੱਲ ਹਨਾ। ਸਹੀ ਗੱਲ ਆ, ਕਿਆ ਤੇ ਸਹੀ ਗੱਲ ਆ ਬਾਈ।
ਬਾਕੀ ਲੇਵਾ ਲੂਵਾ ਦੇਖ ਡਾਕਟਰ, ਐ ਬੈਕ ਕੋ ਜਾ ਚਾਰ ਸਫੇਰ
ਤੇ ਕਿਸੇ ਵੀਰ ਨੂੰ ਬਾਈ ਦੋਨਾਂ ਚੋਂ ਕੋਈ ਵੀ ਨਗ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਜੀ।
ਇੱਥੇ ਖੜ ਜਾ।